ਸ਼ਬਦ ਸ਼ਕਤੀ ਜੋ ਅਸੀਂ ਪਰਮੇਸ਼ਰ ਦਾ ਬਚਨ ਕਾਫੀ ਮਹੀਨਿਆਂ ਤੋਂ ਅ, ਸਿੱਖਦੇ ਆ ਰਹੇ ਹਾਂ, ਔਰ ਜਦੋਂ ਦੀ ਅਸੀਂ ਇਸ ਅ, ਘਰ ਦੇ ਵਿੱਚ, ਇਸ ਰੂਮ ਵਿੱਚ ਇਬਾਦਤ ਸ਼ੁਰੂ ਕੀਤੀ ਹੈ, ਉਦੋਂ ਤੋਂ ਇੱਕ ਹਫ਼ਤਾ ਅ, ਨਹੀਂ ਸੀ ਅਸੀਂ ਉਸ ਬਚਨ ਨੂੰ ਸਿੱਖਿਆ, ਸ਼ਾਇਦ ਦੂਸਰੇ ਹਫ਼ਤੇ ਤੋਂ ਅਸੀਂ ਜਿਹੜਾ ਆ ਸ਼ਬਦ ਸ਼ਕਤੀ ਸਿੱਖਦੇ ਆ ਰਹੇ ਹਾਂ। ਇਸ ਸ਼ਬਦ ਸ਼ਕਤੀ ਦੇ ਵਿੱਚ, ਸ਼ਬਦ ਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਸਿੱਖੀਆਂ। ਅਸੀਂ ਇਹ ਸਿੱਖਿਆ ਕਿ ਪਰਮੇਸ਼ਵਰ ਨੇ ਧਰਤੀ ਤੇ ਆਕਾਸ਼ ਵੀ ਕਾਹਦੇ ਨਾਲ ਬਣਾਏ? ਸ਼ਬਦ ਦੇ ਨਾਲ ਨਾ। We are talking about word, word of God. ਸੋ ਪਰਮੇਸ਼ਵਰ ਨੇ ਇਸ ਸ਼ਬਦ ਦੇ ਨਾਲ ਇਸ ਜ਼ਮੀਨ ਨੂੰ ਬਣਾਇਆ, ਸ਼ਬਦ ਦੇ ਨਾਲ ਹੀ ਕਿਹਨੂੰ ਬਣਾਇਆ? ਆ- ਆਸਮਾਨ ਬਣਾਇਆ। ਸਾਰੀ ਸ੍ਰਿਸ਼ਟੀ ਪਰਮੇਸ਼ਰ ਨੇ ਕਾਹਦੇ ਨਾਲ ਬਣਾਈ ਹੈ? ਆਪਣੇ ਸ਼ਬਦ ਦੇ ਨਾਲ। ਸੋ ਇਹ ਜਿਹੜੇ ਸ਼ਬਦ ਦੇ ਵਿੱਚ ਬੜੀ ਸ਼ਕਤੀ ਸੀ। ਪਰਮੇਸ਼ਵਰ ਦੇ ਭਗਤਾਂ ਨੇ, ਪਰਮੇਸ਼ਰ ਨਬੀਆਂ ਨੇ ਵੇਖਿਆ ਕਿ ਇਹ ਜਿਹੜੇ ਸ਼ਬਦ ਪਰਮੇਸ਼ਵਰ ਨੇ ਸ਼ਬਦ ਨਾਲ ਧਰਤੀ ਆਕਾਸ਼ ਬਣਾਈ ਆ, ਇਹੋ ਹੀ ਸ਼ਬਦ ਤਾਂ ਪਰਮੇਸ਼ਰ ਸਾਡੇ ਵਿੱਚ ਵੀ ਪਾਏ ਆ। ਤੇ ਫਿਰ ਪਰਮੇਸ਼ਵਰ ਦੇ ਨਬੀਆਂ ਨੇ ਇਹ ਜਿਹੜੇ ਸ਼ਬਦ ਬੋਲੇ ਆ, ਉਹਨਾਂ ਦੇ ਸ਼ਬਦਾਂ ਦੇ ਨਾਲ ਵੀ ਉਦਾਂ ਹੀ ਕੰਮ ਹੋਣ ਲੱਗ ਪਏ ਜਿੱਦਾਂ ਪਰਮੇਸ਼ਵਰ ਦੇ ਸ਼ਬਦ ਨਾਲ ਕੰਮ ਹੁੰਦੇ ਸੀਗੇ। ਆਮੀਨ, ਬੋਲੋ ਹਾਲੇਲੂਇਆ।
ਹਾਲੇਲੂਇਆ।
ਜਦੋਂ ਨਬੀਆਂ ਨੇ ਇਸ ਤਰ੍ਹਾਂ ਅ, ਕੰਮ ਬਹੁਤ ਸਾਰੇ ਕੀਤੇ ਸ਼ਬਦਾਂ ਦੇ ਨਾਲ ਹੀ, ਤੇ ਉਸ ਤੋਂ ਬਾਅਦ ਅਸੀਂ ਵੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਜਿਹੜਾ ਖੁਦ ਹੀ ਸ਼ਬਦ ਆ, ਤੇ ਪਰਮੇਸ਼ਵਰ ਨੇ ਆਪਣੇ ਸ਼ਬਦ ਨੂੰ ਹੀ ਧਰਤੀ ਦੇ ਉੱਪਰ ਕੀ ਕੀਤਾ? ਭੇਜ ਦਿੱਤਾ। ਪਰਮੇਸ਼ਵਰ ਕੀਤਾ ਸ਼ਬਦ ਨੂੰ ਹੀ ਧਰਤੀ ਉੱਤੇ ਭੇਜ ਦਿੱਤਾ। ਜਿਹੜਾ ਸ਼ਬਦ ਅਸੀਂ ਸੁਣਦੇ ਸੀਗੇ ਜਾਂ ਬੋਲਦੇ ਸੀਗੇ, ਜਿਹਦਾ ਕੋਈ ਆਕਾਰ ਨਹੀਂ ਸੀ, ਰੂਪ ਨਹੀਂ ਸੀਗਾ, ਤੇ ਪਰਮੇਸ਼ਵਰ ਨੇ ਉਸ ਸ਼ਬਦ ਨੂੰ ਇੱਕ ਰੂਪ ਵੀ ਦੇ ਦਿੱਤਾ। ਪਰਮੇਸ਼ਵਰ ਨੇ ਆਪਣੇ ਸਵਰੂਪ ਦੇ ਉੱਤੇ ਸਾਨੂੰ ਬਣਾਇਆ ਤੇ ਆਪਣੇ ਹੀ ਸਵਰੂਪ ਦੇ ਉੱਤੇ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਸਵਰੂਪ ਦੇ ਕੇ ਧਰਤੀ ਦੇ ਉੱਤੇ ਭੇਜ ਦਿੱਤਾ। ਸੋ ਉਸ ਸ਼ਬਦ ਨੂੰ ਅਸੀਂ ਕੀ ਕੀਤਾ ਫਿਰ? ਅਸੀਂ ਚੱਖ ਲਿਆ, ਚੱਖਿਆ ਵੀ ਤੇ ਵੇਖਿਆ ਵੀ, ਹਨਾ। ਲਿਖਿਆ ਅਹ, ਮੁਬਾਰਕ ਉਹ ਆ ਜਿਨ੍ਹਾਂ ਨੇ ਵੇਖਿਆ ਨਹੀਂ ਪਰ ਫਿਰ ਵੀ ਵਿਸ਼ਵਾਸ ਕਰਦੇ ਆ। ਤੇ ਅਸੀਂ ਵੇਖਦੇ ਕਿੱਦਾਂ ਆ? ਵੇਖਦੇ ਅਸੀਂ ਵੀ ਆ, ਪਰ ਕਿੱਦਾਂ? ਇਹਨਾਂ ਅੱਖਾਂ ਦੇ ਨਾਲ ਨਹੀਂ ਪਰ ਵਿਸ਼ਵਾਸ ਦੇ ਨਾਲ। ਬੋਲੋ ਹਾਲੇਲੂਇਆ।
ਹਾਲੇਲੂਇਆ।
ਅਸੀਂ ਇਹ ਵਿਸ਼ਵਾਸ ਕੀਤਾ ਆ ਕਿ ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਦਾ ਇਕਲੌਤਾ ਇਕਲੌਤਾ ਪੁੱਤਰ ਆ। ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਆ। ਤੇ ਇਹ ਜਿਹੜਾ ਸ਼ਬਦ ਸਾਡੇ ਕੋਲ ਪਰਮੇਸ਼ਰ ਦਾ ਵਚਨ ਆ, ਪਰਮੇਸ਼ਰ ਦਾ ਵਚਨ ਜਿਹੜਾ ਸਾਡੇ ਕੋਲ ਆ, ਇਹ ਵੀ ਕੀ ਆ? ਇਹ ਸ਼ਬਦ ਆ। ਤੇ ਲਿਖਿਆ ਸ਼ਬਦ ਦੇਹਧਾਰੀ ਹੋਇਆ ਤੇ ਸਾਡੇ ਵਿੱਚ ਕਿਰਪਾ ਤੇ ਸੱਚਾਈ ਨਾਲ ਭਰਪੂਰ ਹੋ ਕੇ ਉਹਨੇ ਸਾਡੇ ਵਿੱਚ ਵਾਸ ਕੀਤਾ। ਸੋ ਇਹ ਸ਼ਬਦ ਜਿਹੜਾ ਆ, ਇਹ ਸ਼ਬਦ ਪਰਮੇਸ਼ਵਰ ਆ, ਇਹ ਸ਼ਬਦ ਪ੍ਰਭੂ ਯੀਸ਼ੂ ਮਸੀਹ ਆ। ਇਸ ਕਰਕੇ ਸਾਨੂੰ ਇਹਦੇ ਉੱਤੇ ਪ੍ਰਤੀਤ ਕਰਨੀ ਹੈ, ਇਹਦੇ ਉੱਤੇ ਅਸੀਂ ਵਿਸ਼ਵਾਸ ਕਰਨਾ ਕਿ ਪਰਮੇਸ਼ਵਰ ਹੀ ਜਿਹੜਾ ਉਹ ਸ਼ਬਦ ਆ। ਤੇ ਜਦੋਂ ਅਸੀਂ ਸ਼ਬਦ ਬੋਲਦੇ ਆ, ਜਦੋਂ ਸ਼ਬਦ ਪ੍ਰਭੂ ਯਿਸੂ ਮਸੀਹ ਨੇ ਬੋਲੇ ਤੇ ਜਿੱਦਾਂ ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਬੋਲਿਆ ਉਦਾਂ ਉਦਾਂ ਹੀ ਹੋ ਗਿਆ। ਦੇਖਿਆ, ਸ਼ਬਦ ਕਦੇ ਮਰਦਾ ਨਹੀਂ, ਸ਼ਬਦ ਹਮੇਸ਼ਾ ਜੀਵਿਤ ਆ। ਤੇ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਕੋਈ ਮਾਰ ਸਕਿਆ?
ਨਹੀਂ।
ਸਲੀਬ ਉੱਤੇ ਚੜਾ ਦਿੱਤਾ, ਕਿੱਲ ਠੋਕੇ ਗਏ ਹੱਥਾਂ ਪੈਰਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ, ਕੱਲ੍ਹ ਮੈਂ ਇੱਕ ਵੀਡੀਓ ਵੇਖਦਾ ਸੀਗਾ, ਉਹਦੇ ਵਿੱਚ ਕਿਸੇ ਨੇ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਨੂੰ ਚਾਰ ਕਿੱਲਾਂ ਉੱਤੇ ਟੰਗਿਆ ਗਿਆ, ਪਰ ਚਾਰ ਨਹੀਂ ਸੀ, ਕਿੰਨੇ ਕਿੱਲ ਸੀਗੇ? ਤਿੰਨ ਹੀ ਕਿੱਲ ਸੀਗੇ। ਤਿੰਨਾਂ ਕਿੱਲਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਉੱਤੇ ਚੜਾਇਆ ਗਿਆ। ਸੋ ਇੱਦਾਂ ਦੇ ਕਦੇ ਵੀਡੀਓ ਵੇਖੀਏ ਤੇ ਕਦੀ ਭੁਲੇਖੇ 'ਚ ਨਹੀਂ ਪੈਣਾ। ਉਹ ਤਿੰਨ ਕਿੱਲ ਆ ਜਿਨ੍ਹਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਲਟਕਾਏ ਗਏ, ਦੋ ਹੱਥਾਂ ਦੇ ਵਿੱਚ ਤੇ ਇੱਕ ਦੋਨਾਂ ਪੈਰਾਂ ਦੇ ਉੱਤੇ, ਪੈਰ ਉੱਤੇ ਪੈਰ ਰੱਖ ਕੇ ਉਹਦੇ ਵਿੱਚ ਕਿੱਲ ਠੋਕਿਆ ਗਿਆ ਸੀਗਾ। ਸੋ ਸ਼ਬਦ ਜਿਹੜਾ ਸੀਗਾ ਉਹ ਕਦੇ ਨਹੀਂ ਮਰਦਾ, ਤੇ ਸਾਡੇ ਵੀ ਜਿਹੜੇ ਬੋਲੇ ਹੋਏ ਸ਼ਬਦ ਆ ਇਹ ਵੀ ਕਦੇ ਮਰਨੇ, ਜੋ ਅਸੀਂ ਬੋਲ ਦਿੱਤਾ ਉਹ ਕਦੇ ਵੀ ਮਿਟੇਗਾ ਨਹੀਂ। ਆਪਾਂ ਸ਼ਬਦ ਦੇ ਬਾਰੇ ਸਿੱਖ ਕੇ ਆ ਰਹੇ ਹਾਂ, ਸਾਰੀਆਂ ਗੱਲਾਂ ਆਪਾਂ ਸਿੱਖੀਆਂ ਕਿ ਤਲਵਾਰ ਦਾ ਫੱਟ ਮਿਟ ਜਾਂਦਾ ਪਰ ਜ਼ੁਬਾਨ ਦਾ ਫੱਟ ਜਿਹੜਾ ਕਦੇ ਮਿਟਦਾ, ਕਦੇ ਨਹੀਂ ਭਰਦਾ। ਇਸ ਕਰਕੇ ਅਸੀਂ ਕੀ ਸਿੱਖਿਆ ਸੀਗਾ ਕਿ ਸਾਡਾ ਬੋਲਣਾ ਕੈਸਾ ਹੋਵੇ। ਪ੍ਰਭੂ ਨੇ ਕਿਹਾ ਤੁਹਾਡੀਆਂ ਗੱਲਾਂ ਜਿਹੜੀਆਂ ਆ ਉਹ ਸਾਰਥਕ ਹੋਣ, ਕਿਉਂਕਿ ਤੁਸੀਂ ਹਰ ਗੱਲ ਦਾ ਕੀ ਦੇਣਾ ਆ? ਹਿਸਾਬ ਦੇਣਾ ਆ। ਤੇ ਸੰਤ ਯਕੂਬ ਦੇ ਬਾਰੇ ਆਪਾਂ ਸਿੱਖਿਆ ਸੀਗਾ ਕਿ ਸੰਤ ਯਕੂਬ ਜਿਹਨੇ ਆਪਣੇ ਖੱਤ ਦੇ ਵਿੱਚ, ਆਪਣੀ ਪੱਤਰੀ ਦੇ ਵਿੱਚ ਜਿਹੜਾ ਲਿਖਿਆ ਸੀਗਾ, ਉਹਨੇ ਕਿਹਾ ਕਿ ਜੀਭ ਇੱਕ ਕੀ ਆ, ਜਿਹਦੇ ਦੁਆਰਾ ਅਸੀਂ ਬੋਲਦੇ ਜੀਭ ਕੀ ਆ? ਜੀਭ ਇੱਕ ਅੱਗ ਆ, ਜੀਭ ਚੰਚਲ ਬਲਾ ਆ। ਔਰ ਜਿਹੜੀ ਜੀਭ ਆ ਉਹ ਕਹਿੰਦਾ ਸੀਗਾ ਕਿ ਵਿਸ ਦੇ ਨਾਲ ਭਰੀ ਹੋਈ। ਵਿਸ ਦਾ ਮਤਲਬ ਕੀ ਹੁੰਦਾ?
ਜੈ
ਜ਼ਹਿਰ, ਪੋਇਜ਼ਨ। ਸੋ ਸਾਡੀ ਜੀਭ ਜਿਹੜੀ ਆ ਸਾਡੀ ਕਾਹਨਾਂ ਭਰੀ ਹੋਈ ਆ? ਵਿਸ ਦੇ ਨਾਲ। ਵਿਸ ਕੀ ਹੁੰਦਾ? ਜ਼ਹਿਰ, ਜ਼ਹਿਰ ਦੇ ਨਾਲ ਭਰੀ ਹੋਈ ਆ। ਪਰ ਇਸ ਇਹ ਵੀ ਆਪਾਂ ਦੱਸਿਆ ਸੀਗਾ ਨਾ ਕਿ ਜਿਹੜੀ ਜੀਭ ਹੈ ਇਹਦੇ ਵਿੱਚ ਕੋਈ ਹੱਡੀ,
ਜੀ
ਪਰ ਕਈ ਵਾਰ ਇਹ ਬੋਲਣ ਦੇ ਨਾਲ ਜੀਭ ਦੇ ਕਾਰਨ ਬਹੁਤਿਆਂ ਦੀਆਂ ਹੱਡੀਆਂ
ਟੁੱਟ ਜਾਂਦੀ
ਟੁੱਟ ਵੀ ਜਾਂਦੀਆਂ ਨਾ, ਕਟਾਪਾ ਚੜ੍ਹ ਜਾਂਦਾ, ਉਹਨਾਂ ਨੂੰ ਮਾਰ ਕੁੱਟ ਪੈਂਦੀ ਆ। ਕਾਹਦੇ ਕਾਰਨ? ਉਹਨਾਂ ਦੇ ਖਾਲੀ ਬੋਲਣ ਦੇ ਕਾਰਨ। ਆਪਾਂ ਦੱਸਿਆ ਸੀਗਾ ਕਿ ਇੱਕ ਜਿਹੜੀ ਅੱਜ ਆਮ ਲੋਕਾਂ ਨੇ ਗੱਲ ਬਣਾਈ ਹੋਈ ਹੈ, ਗਾਲ ਕੱਢਦੇ ਆ। ਗਾਲ ਕੱਢਣ ਦੇ ਨਾਲ ਦੂਜੇ ਨੂੰ ਕੀ ਹੁੰਦਾ? ਗੁੱਸਾ, ਹਨਾ। ਜੇ ਕਿਸੇ ਦੀ ਮਾਂ ਭੈਣ ਨੂੰ ਕੋਈ ਗਾਲ ਕੱਢੇ ਕਿਸੇ ਦੇ ਸਾਹਮਣੇ, ਉਹਨੂੰ ਫਿਰ ਕੀ ਆ ਜਾਂਦਾ? ਗੁੱਸਾ ਆ ਜਾਂਦਾ। ਤੇ ਜਦੋਂ ਗੁੱਸਾ ਆ ਜਾਂਦਾ ਤਾਂ ਫਿਰ ਕੀ ਕਰਦਾ ਉਹ? ਫਿਰ ਗੁੱਸੇ ਵਿੱਚ ਉਹ ਵੀ ਕੁਛ ਨਾ ਕੁਛ ਬੋਲਦਾ ਆ। ਫਿਰ ਇੱਧਰੋਂ ਇਹ ਬੋਲਦਾ, ਉੱਧਰੋਂ ਉਹ ਬੋਲਦਾ, ਤੇ ਫਿਰ ਕੀ ਹੋ ਜਾਂਦਾ? ਲੜਾਈ ਹੋ ਜਾਂਦੀ ਹੈ। ਸੋ ਇਸ ਕਰਕੇ ਸਾਡਾ ਬੋਲਣਾ ਜਿਹੜਾ ਆ ਉਹ ਘੱਟ ਹੀ, ਸਾਡਾ ਬੋਲਣਾ ਘੱਟ ਹੋਵੇ ਤੇ ਦਰੁਸਤ ਹੋਵੇ। ਥੋੜ੍ਹਾ ਬੋਲੋ ਪਰ ਕਿੱਦਾਂ ਬੋਲੋ? ਸਹੀ ਬੋਲੋ। ਥੋੜ੍ਹਾ ਬੋਲੀਏ ਪਰ ਸਹੀ ਬੋਲੀਏ। ਸੋ ਇਸ ਕਰਕੇ ਕਲਾਮ 'ਚ ਲਿਖਿਆ ਕਈ ਬਹੁਤਾ ਬੋਲਦੇ ਆ ਤਾਂ ਕਿ ਉਹਨਾਂ ਦੀ ਸੁਣੀ ਸੁਣੀ ਜਾਵੇ। ਤੇ ਕਈ ਵਾਰ ਲਿਖਿਆ ਕਲਾਮ ਦੇ ਵਿੱਚ ਲਿਖਿਆ ਤੂੰ ਸੁਣਨ ਦੇ ਵਿੱਚ ਸੁਣਨ ਦੇ ਵਿੱਚ ਕਾਹਲਾ ਹੋਣਾ ਤੇ ਬੋਲਣ ਵਿੱਚ ਧੀਰਾ।
ਧੀਰਜ
ਬੋਲਣ ਵਿੱਚ ਧੀਰਜ ਰੱਖਣਾ ਆ, ਧੀਰੇ ਰਹਿਣਾ ਆ, ਸਲੋ ਰਹਿਣਾ ਬੋਲਣ ਦੇ ਵਿੱਚ। ਕਦੇ ਵੀ ਬੋਲ ਕੇ ਜਿਹੜਾ ਆ ਉਹ ਸਾਨੂੰ ਵੱਡੇ ਹੋਣ ਦੀ ਲੋੜ ਲੋੜ ਨਹੀਂ ਆ। ਸੋ ਅਸੀਂ ਪਰਮੇਸ਼ਰ ਦੇ ਵਚਨ ਦੇ ਪਿਛਲੇ ਹਫ਼ਤੇ ਪਤਾ ਕੀ ਸਿੱਖਿਆ ਸੀਗਾ? ਅਸੀਂ ਸਿੱਖਿਆ ਸੀਗਾ ਪ੍ਰਭੂ ਯਿਸੂ ਮਸੀਹ ਦੇ ਨਾਲ ਜਿਹੜਾ ਇੱਕ ਬਹੁਤ ਪਿਆਰਾ ਹਿੱਸਾ ਅਸੀਂ ਪੜ੍ਹਿਆ ਸੀਗਾ ਪ੍ਰਭੂ ਯਿਸੂ ਮਸੀਹ ਦੇ ਬਾਰੇ। ਪਤਾ ਕਿਸੇ ਨੂੰ? ਹਜ਼ੀਰ ਦੇ ਬ੍ਰਿਛ ਦੇ ਬਾਰੇ ਪੜ੍ਹਿਆ ਸੀ ਆਪਾਂ ਨਾ। ਹਜ਼ੀਰ ਦਾ ਬ੍ਰਿਛ ਉਹਦੇ ਬਾਰੇ ਆਪਾਂ ਪਿਛਲੇ ਹਫ਼ਤੇ ਦੱਸਿਆ ਵੀ ਸੀਗਾ ਕਿ ਉਹਨੂੰ ਦਸ ਮਹੀਨੇ ਫਲ ਲੱਗਦਾ ਆ ਤੇ ਦੋ ਮਹੀਨੇ ਐਸੇ ਹੁੰਦੇ ਜਦੋਂ ਉਹਦੇ ਉੱਪਰ ਫਲ ਨਹੀਂ ਹੁੰਦਾ। ਤੇ ਪ੍ਰਭੂ ਯਿਸੂ ਮਸੀਹ ਨੂੰ ਭੁੱਖ ਲੱਗੀ ਸੀ ਤੇ ਪ੍ਰਭੂ ਯਿਸੂ ਮਸੀਹ ਹਜੀਰ ਦੇ ਬ੍ਰਿਛ ਦੇ ਲਾਗੇ ਗਏ ਸੀਗੇ।
ਤੇ ਉਸ ਜਗ੍ਹਾ ਤੇ ਪ੍ਰਭੂ ਯਿਸੂ ਨੇ ਦੇਖਿਆ ਇਹਨੂੰ ਫਲ ਹੈ ਨਹੀਂਗਾ, ਤੇ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਕੀ ਦਿੱਤਾ ਸੀ ਫਿਰ? ਸਰਾਪ ਦੇ ਦਿੱਤਾ ਕਿ ਤੈਨੂੰ ਫਿਰ ਕਦੇ ਵੀ ਫਲ ਨਾ ਲੱਗੇ।
ਨਹੀਂ
ਇੱਕ ਹੋਰ ਆਪਾਂ ਹਿੱਸਾ ਪੜ੍ਹਿਆ ਸੀਗਾ ਜਿਹਦੇ ਵਿੱਚ ਇਹ ਸਿੱਖਿਆ ਸੀਗਾ ਕਿ ਉਹਦੇ ਵਿੱਚ ਬਾਗਬਾਨ ਨੇ ਆਪਣੇ ਬਗੀਚੇ ਦੇ ਵਿੱਚ ਹਜੀਰ ਦਾ ਬ੍ਰਿਛ ਲਗਾਇਆ ਤੇ ਉਹ ਬੜੇ ਮਹੀਨਿਆਂ ਤੋਂ ਆਉਂਦਾ ਸੀਗਾ ਪਰ ਉਹਨੂੰ ਫਲ ਨਹੀਂ ਸੀ ਲੱਗਦਾ। ਤੇ ਮਾਲਕ ਨੇ ਕੀ ਕਿਹਾ ਆਪਣੇ ਉਸ ਬਾ ਬਾਗਬਾਨ ਜਿਹੜਾ ਮਾਲੀ ਸੀਗਾ ਉਹਨੂੰ ਕੀ ਕਿਹਾ ਵੀ ਇਹਨੂੰ ਵੱਢ ਦੇ, ਵੱਢ ਦੇ, ਐਵੇਂ ਇਹਨੇ ਜਗ੍ਹਾ ਹੀ ਰੋਕੀ ਹੈ। ਸੋ ਇਹਨਾਂ ਇਹਨਾਂ ਨੂੰ ਸਿੱਖਣ ਦਾ ਆਪਣਾ ਮਤਲਬ ਇਹ ਸੀਗਾ ਕਿ ਅਸੀਂ ਜਿਹੜਾ ਬਾਈਬਲ ਵਿੱਚ ਲਿਖਿਆ ਗਿਆ ਕਿ ਜਿਹੜਾ ਇਨਸਾਨ ਇੱਕ ਬ੍ਰਿਛ ਦੀ ਤਰ੍ਹਾਂ ਹੀ ਆ, ਬ੍ਰਿਛ ਦੀ ਤਰ੍ਹਾਂ ਆ। ਤੇ ਉਸ ਮਾਲੀ ਨੇ ਕਿਹਾ ਸੀਗਾ ਮਾਲਕ ਤੂੰ ਇਹਨੂੰ ਨਾ ਵੱਢ ਤੇ ਇਹਨੂੰ ਇੱਕ ਸਾਲ ਹੋਰ ਰਹਿਣ ਦੇ ਤੇ ਮੈਂ ਇਹਦੀ ਖਾਲ ਖੋਦੂੰਗਾ, ਇਹਨੂੰ ਪਾਣੀ ਪਾਊਂਗਾ, ਇਹਨੂੰ ਚੰਗੀ ਤਰ੍ਹਾਂ ਮੈਂ ਸਿੰਜੂੰਗਾ ਤੇ ਹੋ ਸਕਦਾ ਇਹਨੂੰ ਅਗਲੇ ਵਾਰ ਫਲ ਲੱਗੇ।
ਲੱਗ ਜਾਵੇ।
ਸੋ ਸਾਡੀਆਂ ਜ਼ਿੰਦਗੀਆਂ ਤੋਂ ਪਰਮੇਸ਼ਰ ਫਲ ਚਾਹੁੰਦਾ ਹੈ। ਅਸੀਂ ਉਸ ਪੇੜ ਦੀ ਤਰ੍ਹਾਂ ਆ ਜਿਹੜਾ ਨਦੀਆਂ ਦੇ ਕੰਢੇ ਉੱਤੇ ਲੱਗਿਆ ਹੋਇਆ ਆ। ਸੋ ਅਸੀਂ ਉਹ ਫਲ ਬਣਨਾ ਆ ਜਿਹੜਾ ਬਾਰਾਂ ਮਹੀਨੇ ਫਲ ਦੇਵੇ। ਪ੍ਰਕਾਸ਼ ਦੀ ਪੋਥੀ ਲਿਖਿਆ ਨਾ ਪ੍ਰਭੂ ਯਿਸੂ ਮਸੀਹ ਦੇ ਬਾਰੇ, ਅਸੀਂ ਉਹੀ ਬੂਟੇ ਬਣਨਾ ਆ। ਪ੍ਰਭੂ ਯਿਸੂ ਮਸੀਹ ਨੇ ਕਿਹਾ ਮੈਂ ਅੰਗੂਰ ਦੇ ਬੇਲਾਂ, ਤੁਸੀਂ ਮੇਰੀਆਂ ਟਾਹਣੀਆਂ ਆ।
ਟਾਹਣੀਆਂ।
ਸੋ ਅਸੀਂ ਉਹ ਫਲ ਬਣਨਾ ਆ, ਉਹ ਅਸੀਂ ਫਲ ਬਣਨਾ, ਉਹ ਪੇੜ ਬਣਨਾ ਜਿਹੜਾ ਬਾਰਾਂ ਮਹੀਨੇ ਫਲ ਦੇਵੇ। ਬਾਰਾਂ ਮਹੀਨੇ ਪ੍ਰਭੂ ਦੀ ਸਤਾਇਸ਼ ਕਰੀਏ, ਬਾਰਾਂ ਮਹੀਨੇ ਸੰਗਤ ਕਰੀਏ, ਬਾਰਾਂ ਮਹੀਨੇ ਉਹਦਾ ਧੰਨਵਾਦ ਕਰੀਏ, ਬਾਰਾਂ ਮਹੀਨੇ ਅਸੀਂ ਇਕੱਠੇ ਹੁੰਦੇ ਰਹੀਏ ਔਰ ਬਾਰਾਂ ਮਹੀਨੇ ਉਹਦੀ ਬਾਣੀ ਨੂੰ ਸੁਣੀਏ, ਬਾਰਾਂ ਮਹੀਨੇ ਉਹਦੀ ਸਤਾਇਸ਼ ਅਸੀਂ ਕਰਦੇ ਰਹੀਏ। ਤੇ ਇਹਨਾਂ ਵਿੱਚੋਂ ਕਦੇ ਵੀ ਅਸੀਂ ਕੋਈ ਵੀ ਦਿਨ ਜਿਹੜਾ ਮਿਸ ਮਿਸ ਨਹੀਂ ਕਰਨਾ। ਸਾਡੀ ਸ਼ੁਰੂਆਤ ਹੀ ਜਿਹੜੀ ਆ ਉਹ ਪ੍ਰਭੂ ਦੇ ਨਾਮ ਦੇ ਨਾਲ ਹੋਣੀ ਹੋਣੀ ਚਾਹੀਦੀ ਹੈ। ਸੋ ਜਿਹੜੇ ਉਹਨੂੰ ਧਿਆਉਂਦੇ ਆ, ਜਿਹੜੇ ਉਹਨੂੰ ਯਾਦ ਰੱਖਦੇ ਆ, ਤੇ ਫਿਰ ਪਰਮੇਸ਼ਵਰ ਵੀ ਉਹਨਾਂ ਨੂੰ ਉਹਨਾਂ ਨੂੰ ਯਾਦ ਰੱਖਦਾ, ਉਹਨਾਂ ਨੂੰ ਕਦੇ ਵੀ ਭੁਲਾਉਂਦਾ ਨਹੀਂ। ਪਰਮੇਸ਼ਰ ਨੇ ਕਿਹਾ ਮੈਂ ਤੁਹਾਨੂੰ ਕਦੇ ਵੀ ਛੱਡਾਂਗਾ ਨਹੀਂ, ਮੈਂ ਤੁਹਾਨੂੰ ਕਦੇ ਵੀ ਤਿਆਗਾਂਗਾ ਨਹੀਂ, ਕਿਉਂਕਿ ਤੁਸੀਂ, ਮੈਂ ਤੁਹਾਨੂੰ ਕਿੱਦਾਂ ਤਿਆਗਾਂ? ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਕਿੱਦਾਂ ਤਿਆਗਾਂ, ਤੁਸੀਂ ਤਾਂ ਮੇਰੇ ਹੱਥਾਂ ਦੇ ਉੱਤੇ ਉਕਰੇ ਹੋਏ ਆ, ਤੁਹਾਨੂੰ ਮੈਂ ਹਮੇਸ਼ਾ ਹੀ ਵੇਖਦਾ ਰਹਿੰਦਾ ਹਾਂ। ਸੋ ਰੱਬ ਦਾ ਧੰਨਵਾਦ ਕਰਦੇ। ਅਸੀਂ ਪਿਛਲੇ ਹਿੱਸੇ ਪੜ੍ਹੇ ਸੀਗੇ, ਇੱਕ ਹਿੱਸਾ ਅੱਜ ਅਸੀਂ ਹੋਰ ਪੜ੍ਹਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ, ਮਰਕਸ ਦੀ ਅੰਜੀਲ, ਮਰਕਸ ਚੈਪਟਰ ਨੌਂ, ਮਰਕਸ ਨੌ ਬਾਬ ਵਰਸ ਚੌਦਾਂ ਟੂ ਸਤਾਈ। ਮਰਕਸ ਦੀ ਅੰਜੀਲ ਨੌ ਬਾਬ ਉਹਦੀ ਚੌਦਾਂ ਆਇਤ ਤੋਂ ਲੈ ਕੇ ਸਤਾਈ ਆਇਤ ਤੱਕ ਅਸੀਂ ਇੱਕ ਹਿੱਸਾ ਪੜ੍ਹਾਂਗੇ ਪਰਮੇਸ਼ਰ ਪਵਿੱਤਰ ਵਚਨ ਦੇ ਵਿੱਚੋਂ।
ਜਦੋਂ ਪ੍ਰਭੂ ਯਿਸੂ ਚੇਲਿਆਂ ਦੇ ਕੋਲ ਆਏ ਤਾਂ ਉਹਨਾਂ ਦੇ ਚੁਫੇਰੇ ਵੱਡੀ ਭੀੜ ਅਤੇ ਉਹਨਾਂ ਨਾਲ ਉਪਦੇਸ਼ਕਾਂ ਨੂੰ ਵਾਦ-ਵਿਵਾਦ ਕਰਦੇ ਵੇਖਿਆ।
ਹੂੰ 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 ਪੜ੍ਹੀਏ।
ਅਤੇ ਅਤੇ ਝੱਟ ਸਾਰੀ ਭੀੜ ਉਹਨੂੰ ਵੇਖ ਕੇ ਹੈਰਾਨ ਹੋਈ ਅਤੇ ਲੋਕ ਉਸ ਦੇ ਕੋਲ ਭੱਜੇ ਅਤੇ ਉਸ ਦਾ ਸਵਾਗਤ ਕੀਤਾ।
ਹੂੰ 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 ਪੜ੍ਹੀਏ।
ਤਦ ਉਸਨੇ ਉਹਨਾਂ ਨੂੰ ਪੁੱਛਿਆ, ਤੁਸੀਂ ਇਹਨਾਂ ਨਾਲ ਕੀ ਸਵਾਲ ਜਵਾਬ ਕਰਦੇ ਹੋ?
ਹਾਂ, ਬੋਲੋ ਹਾਲੇਲੂਇਆ।
ਮਰਕਸ ਚੈਪਟਰ ਨੌਂ, ਲਵੀ ਥੋੜੀ ਹੈਲਪ ਕਰ ਲਵੀ ਨਾਲ, ਵਰਸ ਚੌਦਾਂ ਟੂ ਸਤਾਈ। ਮਰਕਸ ਨੌਂ ਬਾਬ ਉਸਦੀ ਚੌਦਾਂ ਤੋਂ ਸਤਾਈ ਹੈ। ਇਹਦੇ ਵਿੱਚ ਕੀ ਲਿਖਿਆ ਦਾ ਕਿ ਪ੍ਰਭੂ ਯਿਸੂ ਮਸੀਹ ਬਹੁਤ ਸਾਰੀ ਭੀੜ ਦੇ ਕੋਲ ਗਏ ਆ। ਬਹੁਤ ਸਾਰਾ ਮਜ਼ਬਾ ਉਸ ਜਗ੍ਹਾ ਤੇ ਲੱਗਾ ਹੋਇਆ ਆ, ਬਹੁਤ ਸਾਰੇ ਲੋਕ ਇਕੱਠੇ ਹੋਏ ਪਏ ਆ। ਉਹਨਾਂ ਲੋਕਾਂ ਦੇ ਵਿੱਚ ਪਤਾ ਕੌਣ ਕੌਣ ਆ? ਪ੍ਰਭੂ ਯਿਸੂ ਮਸੀਹ ਦੇ ਸ਼ਾਗਿਰਦ ਵੀ ਆ ਤੇ ਆਮ ਪਬਲਿਕ ਵੀ ਆ। ਕੌਣ ਕੌਣ ਆ? ਆਮ ਪਬਲਿਕ ਵੀ ਆ ਤੇ ਪ੍ਰਭੂ ਦੇ ਚੇਲੇ ਵੀ ਆ ਉਹਦੇ ਵਿੱਚ, ਤੇ ਉਹਦੇ ਵਿੱਚ ਇੱਕ ਬਿਮਾਰ ਵੀ ਆ, ਬਿਮਾਰ ਵੀ ਆ ਤੇ ਬਿਮਾਰ ਦੀ ਫੈਮਿਲੀ ਵੀ ਆ ਉਹਦੇ ਵਿੱਚ। ਕਹਿੰਦਾ ਮਤਲਬ ਉਹ ਫੈਮਿਲੀ ਬਿਮਾਰ ਨੂੰ ਲੈ ਕੇ ਉਸ ਪ੍ਰਭੂ ਦੇ ਚੇਲਿਆਂ ਦੇ ਕੋਲ ਆਈ ਹੋਈ ਆ ਤੇ ਉੱਥੇ ਬਹੁਤ ਸਾਰੀ ਭੀੜ ਲੱਗੀ ਹੋਈ ਆ ਤੇ ਪ੍ਰਭੂ ਯਿਸੂ ਮਸੀਹ ਉਹਨਾਂ ਦੇ ਕੋਲ ਚਲੇ ਗਏ। ਉਸ ਭੀੜ ਦੇ ਵਿੱਚ ਪ੍ਰਭੂ ਯਿਸੂ ਮਸੀਹ ਚਲੇ ਗਏ ਆ। ਉਸ ਭੀੜ ਦੇ ਵਿੱਚ ਕੌਣ ਕੌਣ ਆ? ਇੱਕ ਬਿਮਾਰ ਆ, ਉਹਦੀ ਉਹਦਾ ਪਰਿਵਾਰ ਆ ਤੇ ਬਹੁਤ ਸਾਰੇ ਲੋਕ ਆ ਤੇ ਪ੍ਰਭੂ ਯਿਸੂ ਮਸੀਹ ਦੇ ਚੇਲੇ ਆ। ਉਸ ਤੋਂ ਅੱਗੇ ਪੜਾਂਗੇ। ਹਾਂਜੀ।
ਤਾਂ ਭੀੜ ਵਿੱਚੋਂ ਇੱਕ ਨੇ ਉਹਨੂੰ ਉੱਤਰ ਦਿੱਤਾ, ਗੁਰੂ ਜੀ, ਮੈਂ ਆਪਣਾ ਪੁੱਤਰ ਜਿਹਨੂੰ ਗੂੰਗੀ ਆਤਮਾ ਚਿੰਬੜੀ ਹੋਈ ਹੈ, ਤੇਰੇ ਕੋਲ ਲਿਆਇਆ ਹਾਂ।
ਹੂੰ ਹਾਂ, ਉਹਦੇ ਵਿੱਚੋਂ ਇੱਕ ਆਦਮੀ ਨੇ ਉੱਤਰ ਦਿੱਤਾ ਆ। ਕਿਹਨੇ ਉੱਤਰ ਦਿੱਤਾ? ਇੱਕ ਬੰਦੇ ਨੇ ਵਿੱਚੋਂ ਉੱਤਰ ਦਿੱਤਾ ਕਿ ਮੇਰਾ ਬੱਚਾ ਆ ਜਿਹਨੂੰ ਗੂੰਗੀ ਜਿਹੜੀ ਆ ਬਦਰੂਹ ਉਹ ਚੁੰਬੜੀ ਹੋਈ ਆ। ਦੁਬਾਰਾ ਪੜ੍ਹੀਏ ਇਸ ਆਇਤ ਨੂੰ।
ਤਾਂ ਭੀੜ ਵਿੱਚੋਂ ਇੱਕ ਨੇ ਉਹਨੂੰ ਉੱਤਰ ਦਿੱਤਾ, ਗੁਰੂ ਜੀ, ਮੈਂ ਆਪਣਾ ਪੁੱਤਰ ਜਿਹਨੂੰ ਗੂੰਗੀ ਆਤਮਾ ਚਿੰਬੜੀ ਹੋਈ ਹੈ ਤੇ
ਹੂੰ ਹਾਂ, ਜਿਹਨੂੰ ਗੂੰਗੀ ਆਤਮਾ ਚੁੰਬੜੀ ਹੋਈ ਆ, ਮੈਂ ਆਪਣਾ ਪੁੱਤਰ ਜਿਹਨੂੰ ਗੂੰਗੀ ਆਤਮਾ ਚੁੰਬੜੀ ਹੋਈ ਆ ਉਹਨੂੰ ਲੈ ਕੇ ਆਇਆ ਆ। ਪੜਾਂਗੇ ਅੱਛੇ ਤਰੀਕੇ ਨਾਲ। ਹਾਂਜੀ।
ਤੇਰੇ ਕੋਲ ਲਿਆਇਆ ਹਾਂ,
ਤੇਰੇ ਕੋਲ ਲੈ ਕੇ ਆਇਆ ਹਾਂ।
ਅਤੇ ਉਹ ਜਿੱਥੇ ਕਿਤੇ ਉਸ ਨੂੰ ਫੜਦੀ ਹੈ, ਉਸ ਨੂੰ ਪਟਕਾ ਦਿੰਦੀ ਹੈ।
ਹਾਂ, ਉਹ ਜਿੱਥੇ ਕਿਤੇ ਉਹਨੂੰ ਫੜਦੀ ਆ ਉਹਨੂੰ ਕੀ ਕਰਦੀ ਆ? ਪਟਕਾ ਦਿੰਦੀ। ਕੌਣ ਫੜਦੀ ਭਲਾ?
ਗੂੰਗੀ।
ਗੂੰਗੀ ਆਤਮਾ ਆ ਉਹਦੇ ਵਿੱਚ। ਗੂੰਗੀ ਆਤਮਾ ਆ, ਇਹਦਾ ਮਤਲਬ ਇਹ ਪਰਮੇਸ਼ਵਰ ਦੀ ਆਤਮਾ ਨਹੀਂ ਗੀ, ਇਹ ਗੂੰਗੀ ਆਤਮਾ ਆ। ਪਰਮੇਸ਼ਵਰ ਦਾ ਆਤਮਾ ਬੋਲਦਾ ਨਾ, ਗੱਲਬਾਤ ਕਰਦਾ ਆ, ਪਰ ਇਹ ਕੀ ਆ? ਇਹ ਗੂੰਗੀ ਆਤਮਾ ਆ। ਇਹਦਾ ਮਤਲਬ ਪਰਮੇਸ਼ਵਰ ਦਾ ਆਤਮਾ ਨਹੀਂ ਆ। ਕਈਆਂ ਵਿੱਚ ਗੂੰਗੀ ਆਤਮਾ ਹੁੰਦੀ, ਕਈਆਂ ਵਿੱਚ ਬੋਲੀ ਆਤਮਾ ਹੁੰਦੀ। ਸੋ ਇਸ ਤਰ੍ਹਾਂ ਦੀਆਂ ਆਤਮਾਵਾਂ ਜਿਹੜੀਆਂ ਆ ਉਹ ਸ਼ੈਤਾਨ ਦੇ ਵੱਲੋਂ ਆ। ਸੋ ਇਸ ਆਦਮੀ ਨੇ ਕਿਹਾ ਕਿ ਮੈਂ ਆਪਣੇ ਪੁੱਤਰ ਨੂੰ ਜਿਹਦੇ ਵਿੱਚ ਗੂੰਗੀ ਆਤਮਾ ਆ ਉਹਨੂੰ ਤੁਹਾਡੇ ਕੋਲ ਲੈ ਕੇ ਆਇਆ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਲੈ ਕੇ ਆਇਆ। ਉਸ ਤੋਂ ਅੱਗੇ ਪੜਾਂਗੇ। ਹਾਂਜੀ।
ਅਤੇ ਉਹ ਝੱਗ ਛੱਡਦਾ ਅਤੇ ਦੰਦ ਪੀਂਦਾ ਅਤੇ ਕਮਜ਼ੋਰ ਹੁੰਦਾ ਜਾਂਦਾ ਹੈ।
ਹੂੰ ਹਾਂ, ਲਿਖਿਆ ਉਹ ਝੱਗ ਵੀ ਛੱਡਦਾ ਮੂੰਹ ਦੇ ਵਿੱਚੋਂ ਤੇ ਦੰਦ ਕੀ ਕਰਦਾ?
ਠੀਕ ਆ।
ਇੱਦਾਂ ਦੀ ਬਿਮਾਰੀ ਨਾਲ ਆਪਾਂ ਕੀ ਕਹਿੰਦੇ ਭਲਾ? ਜਿਹਦੇ ਮੂੰਹ 'ਚ ਝੱਗ ਆਉਣੀ ਸ਼ੁਰੂ ਹੋ ਜਾਂਦੀ, ਦੰਦ ਪੀਂਦਾ ਆ ਉਹ, ਹੈ ਨਾ, ਜਿੱਥੇ ਮਰਜ਼ੀ ਪਟ ਪਟਕ ਦਿੰਦਾ ਉਹਨੂੰ, ਉਹ ਰੂਹ ਜਿਹੜੀ ਮਰਜ਼ੀ ਪਟਕ ਦਿੰਦੀ ਆ, ਆਪਾਂ ਉਹਨੂੰ ਕੀ ਕਹਿੰਦੇ ਆ?
ਮਿਲ ਗਈ।
ਮਿਰਗੀ ਨਾ। ਸੋ ਪਰ ਇਸ ਜਗ੍ਹਾ ਦੇ ਉੱਤੇ ਉਸ ਆਦਮੀ ਨੇ ਕਿਹਾ ਮੈਂ ਆਪਣੇ ਪੁੱਤਰ ਨੂੰ ਲੈ ਕੇ ਆਇਆ ਜਿਹਦੇ ਵਿੱਚ ਗੂੰਗੀ ਬਦਰੂਹ ਆ, ਗੂੰਗੀ ਆਤਮਾ ਆ, ਉਹ ਜਿੱਥੇ ਮਰਜ਼ੀ ਉਹਨੂੰ ਪਟਕ ਦਿੰਦੀ ਆ ਤੇ ਉਹਦੇ ਮੂੰਹ ਵਿੱਚੋਂ ਝਿੱਗ ਆਉਂਦੀ ਆ ਤੇ ਨਾਲ ਉਹ ਦੰਦ ਵੀ ਦੰਦ ਵੀ ਪੀਂਦਾ ਆ। ਉਸ ਤੋਂ ਅੱਗੇ ਪੜਾਂਗੇ।
ਅਤੇ ਮੈਂ ਤੇਰੇ ਚੇਲਿਆਂ ਨੂੰ ਕਿਹਾ ਸੀ ਜੋ ਉਹਨੂੰ ਕੱਢ ਦੇਣ, ਪਰ ਉਹ ਨਾ ਕੱਢ ਸਕੇ।
ਹੂੰ ਹਾਂ, ਇਹ ਲੈ ਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਇਆ ਤੇ ਉਹਨੇ ਕੀ ਕਿਹਾ ਆ ਕੇ ਪ੍ਰਭੂ ਯਿਸੂ ਮਸੀਹ ਨੂੰ ਕਿ ਮੈਂ ਤੇਰੇ ਚੇਲਿਆਂ ਦੇ ਕੋਲ ਲੈ ਕੇ ਆਇਆ ਸੀ ਇਹਨਾਂ ਨੂੰ, ਇਸ ਨੂੰ ਮੈਂ ਤੇਰੇ ਚੇਲਿਆਂ ਦੇ ਕੋਲ ਲੈ ਕੇ ਆਇਆ ਸੀ, ਪਰ ਤੇਰੇ ਚੇਲੇ ਇਹਨੂੰ ਕੱਢ ਸਕੇ, ਇਹਨੂੰ ਕੱਢ ਹੀ ਨਹੀਂ ਸਕੇ।
ਨਹੀਂ।
ਇਸ ਬੱਚੇ ਦੇ ਅੰਦਰ ਕੀ ਆ ਭਲਾ, ਕਿਹੜਾ ਆਤਮਾ ਆ? ਕਿਹੜਾ ਆਤਮਾ ਆ?
ਗੁੰਗੀ।
ਗੁੰਗਾ, ਗੁੰਗੀ, ਗੁੰਗੀ ਆਤਮਾ ਆ ਉਹਦੇ ਵਿੱਚ ਨਾ, ਗੁੰਗੀ ਜੇ ਰੂਹ ਆ ਉਹਦੇ ਵਿੱਚ। ਲਿਖਿਆ ਵੀ ਅਸੀਂ ਕੋਸ਼ਿਸ਼, ਮੈਂ ਆਪਣੇ ਬੱਚੇ ਨੂੰ ਤੁਹਾਡੇ ਚੇਲਿਆਂ ਦੇ ਥੋੜ੍ਹੀ ਹੈਲਪ ਕਰਿਆ ਕਰ ਪੁੱਤ, ਇੱਕ ਦੂਸਰੇ ਥੋੜ੍ਹਾ ਅੱਗੇ ਨੂੰ ਆ ਜਾਓ।
ਉੱਪਰ ਬੈਠ ਜਾਓ ਤੁਸੀਂ,
ਤੁਸੀਂ ਭਾਬੀ ਉੱਪਰ ਬਹਿ ਜਾਓ ਬਣਾ ਤਾਂ ਤੁਸੀਂ ਸੋਫੇ ਤੇ ਬਹਿ ਜਾਓ, ਕੋਈ ਨਹੀਂ, ਬੈਠ ਜਾਓ, ਤੁਸੀਂ ਬੈਠੋ, ਬੈਠ ਜਾਓ।
ਉੱਧਰ ਚੱਲ ਜਾਓ।
ਸੋ ਕੀ ਕੀ ਵੇਖਿਆ ਦਾ ਸੀ? ਉਹਨੇ ਕਿਹਾ ਕਿ ਆਤਮਾ ਇਹਦੇ ਅੰਦਰ ਆ, ਹੈ ਨਾ, ਪਰ ਜਿੱਥੇ ਮਰਜ਼ੀ ਇਹਨੂੰ ਪਟਕ ਦਿੰਦੀ ਆ, ਇਹਦੇ ਮੂੰਹ 'ਚ ਝੱਗ ਆਉਂਦੀ ਆ ਤੇ ਜਿਹੜਾ ਦੰਦ ਵੀ ਦੰਦ ਵੀ ਪੀਂਦਾ। ਤੇ ਉਸ ਆਦਮੀ ਨੇ ਕਿਹਾ ਮੈਂ ਆਪਣੇ ਪੁੱਤਰ ਨੂੰ ਤੁਹਾਡੇ ਚੇਲਿਆਂ ਦੇ ਕੋਲ ਲੈ ਕੇ ਆਇਆ ਸੀਗਾ, ਪਰ ਉਹ ਇਸ ਨੂੰ ਚੰਗਾ ਕਰ ਸਕੇ ਨਹੀਂ।
ਨਹੀਂ।
ਕਈਆਂ ਵਾਰ ਚੇਲਿਆਂ ਦੇ ਕੋਲ ਵੀ ਇੱਦਾਂ ਦੇ ਕੇਸ ਆ ਜਾਂਦੇ ਆ ਕਿ ਉਹ ਠੀਕ ਹੁੰਦੇ ਹੁੰਦੇ ਨਹੀਂ। ਕਿਉਂ? ਕਿਉਂਕਿ ਚੇਲਿਆਂ ਨੇ ਸ਼ਾਇਦ ਆਪਣੇ ਫਾਰਮੂਲੇ ਵਰਤੇ ਹੋਣੇ ਆ। ਜਿਵੇਂ ਆਪਾਂ ਫਾਰਮੂਲੇ ਬਾਰੇ ਸਿੱਖਿਆ ਸੀ ਪਹਿਲਾਂ ਨਾ, ਕਿ ਚੇਲੇ ਵੀ ਆਪਣੇ ਫਾਰਮੂਲੇ ਵਰਤਦੇ ਆ। ਇੱਕ ਫਾਰਮੂਲਾ ਅੱਜ ਵਰਤਦੇ ਕਈ ਨਾ, ਮੱਥੇ ਦੇ ਉੱਪਰ ਹੱਥ ਹੀ ਮਾਰੀ ਜਾਂਦੇ ਹੁੰਦੇ, ਹੈ ਨਾ। ਪਰ ਤੁਸੀਂ ਬਾਈਬਲ ਪੂਰੀ ਪੜ੍ਹ ਕੇ ਦੇਖ ਲਓ, ਪ੍ਰਭੂ ਯਿਸੂ ਨੇ ਕਿਸੇ ਦੇ ਮੱਥੇ ਉੱਤੇ ਹੱਥ ਏਦਾਂ ਮਾਰਿਆ?
ਨਹੀਂ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਇੱਕ ਵਾਰ ਸਾਡੇ ਵੀ ਦੁਬਈ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਆ ਗਿਆ ਸੀਗਾ, ਆਪਣੇ ਆਪ ਨੂੰ ਕਹਿੰਦਾ ਸੀ ਮੈਂ ਪ੍ਰਭੂ ਦਾ ਦਾਸ ਹਾਂ। ਤੇ ਉਹਨਾਂ ਨੇ ਮੈਂ ਕਿਹਾ, ਮੈਨੂੰ ਪੁੱਛਦੇ ਸੀਗੇ ਵੀ ਤੁਹਾਨੂੰ ਕਹਿੰਦੇ ਅਸੀਂ ਪ੍ਰਚਾਰ ਕਰਨਾ, ਕਿੰਨਾ ਕਿੰਨੀ ਦੇਰ ਅਸੀਂ ਪ੍ਰਚਾਰ ਕਰਨਾ ਹੈ। ਮੈਂ ਉਹਨਾਂ ਨੂੰ ਕਿਹਾ ਤੁਸੀਂ ਪੰਤਾਲੀ ਮਿੰਟ ਪ੍ਰਚਾਰ ਕਰਨਾ ਹੈ। ਤੇ ਉਹਨਾਂ ਨੇ ਮੇਰੇ ਕੋਲ ਪੁੱਛਿਆ ਤੇ ਮੈਂ ਉਹਨਾਂ ਨੂੰ ਦੱਸ ਦਿੱਤਾ। ਪਰ ਉਹਨਾਂ ਨੇ ਜਦੋਂ ਪ੍ਰਚਾਰ ਕੀਤਾ ਤੇ ਪੰਤਾਲੀ ਮਿੰਟ ਪੂਰੇ ਕਰ ਦਿੱਤੇ, ਪੰਤਾਲੀ ਮਿੰਟ ਪੂਰੇ ਕਰ ਦਿੱਤੇ ਤੇ ਪੰਤਾਲੀ ਮਿੰਟ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਕੰਮ ਛੱਡਿਆ ਨਹੀਂ। ਯਾਨੀ ਕਿ ਜਿਹੜਾ ਮੈਨੂੰ ਸਟੇਜ ਦੇਣੀ ਸੀਗੀ, ਮਾਈਕ ਦੇਣਾ ਦਿੱਤਾ ਨੀਗਾ, ਉਹ ਫਿਰ ਵੀ ਪੰਤਾਲੀ ਮਿੰਟ ਤੋਂ ਬਾਅਦ ਵੀ ਫਿਰ ਕੰਮ ਉਹ ਆਪਣਾ ਜਾਰੀ ਉਹਨਾਂ ਨੇ ਰੱਖਿਆ। ਜਦ ਕਿ ਉਹਨਾਂ ਨੂੰ ਕੀ ਚਾਹੀਦਾ ਸੀਗਾ, ਜਿੰਨਾ ਮੈਂ ਟਾਈਮ ਦਿੱਤਾ ਆ, ਮੈਨੂੰ ਕਹਿੰਦੇ ਵੀ ਮੇਰਾ ਟਾਈਮ ਹੋ ਗਿਆ, ਆਹ ਲਓ ਫੜੋ ਮਾਈਕ ਤੁਸੀਂ ਤੇ ਆਪਣੀ ਕਲੀਸਿਆ ਨੂੰ ਜਿੱਦਾਂ ਤੁਸੀਂ ਚਲਾਉਂਦੇ ਉੱਦਾਂ ਹੀ ਉੱਦਾਂ ਚਲਾਓ।
ਉੱਦਾਂ ਹੀ ਚਲਾਓ।
ਤੇ ਉਹ ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਫਿਰ ਸਾਰੀ ਕਲੀਸਿਆ ਨੂੰ ਖੜ੍ਹੇ ਕਰ ਲਿਆ, ਇੱਦਾਂ ਖੜ੍ਹੇ ਕਰ ਲਿਆ ਤੇ ਉਹਨਾਂ ਨੂੰ ਇਕੱਲੇ ਇਕੱਲੇ ਉੱਤੇ ਇਹਦਾ ਸਿਰ ਦੇ ਉੱਪਰ ਹੱਥ ਰੱਖ ਕੇ ਨਾ ਤੇ ਉਹਨਾਂ ਨੂੰ ਜਾਣੀ ਕਿ ਸੁੱਟਣ ਦੀ ਕੋਸ਼ਿਸ਼ ਕਰਦੇ ਸੀ। ਮੈਂ ਆਪਣੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸੀਗੀਆਂ, ਕਿਉਂਕਿ ਜੋ ਸਾਡੀ ਕਲੀਸਿਆ ਹੈ, ਅਸੀਂ ਆਪਣੀ ਕਲੀਸਿਆ ਵਿੱਚ ਸੇਵਕ ਆਪਣੀ ਕਲੀਸਿਆ ਅੱਖੀਆਂ ਖੋਲ੍ਹ ਕੇ ਰੱਖ ਰੱਖ ਸਕਦੇ ਹਾਂ, ਕਿਉਂਕਿ ਨਿਗਾਹਵਾਨ ਆ, ਹੈ ਨਾ, ਆਪਣੀ ਕਲੀਸਿਆ ਦੇ ਕੀ ਅਸੀਂ ਨਿਗਾਹਵਾਨ। ਸੋ ਮੈਂ ਆਪਣੀਆਂ ਅੱਖੀਆਂ ਖੋਲ੍ਹ ਕੇ ਰੱਖੀਆਂ ਤੇ ਉਹ ਜਦੋਂ ਇੱਦਾਂ ਕਰਦੇ ਸੀ ਨਾ, ਹੱਥ ਕਰਦੇ ਸੀਗੇ ਤੇ ਬੰਦੇ ਨੂੰ ਇੱਦਾਂ ਨਾ ਪ੍ਰੈਸ਼ਰ ਦਿੰਦੇ ਸੀਗੇ, ਔਰਤਾਂ ਨੂੰ ਜਾਂ ਬੰਦੇ ਨੂੰ ਪ੍ਰੈਸ਼ਰ ਧੱਕਾ ਦੇ ਕੇ ਇੱਦਾਂ ਕਰਕੇ ਪਿੱਛੇ ਸੁੱਟਣ ਦੀ ਕੋਸ਼ਿਸ਼ ਕਰਦੇ ਸੀਗੇ।
ਨਾਲ ਹੀ ਜਾਂਦੇ।
ਡਿੱਗਦਾ ਕੋਈ ਹੈ ਨਹੀਂ ਸੀਗਾ, ਪਰ ਉਹ ਦਿਖਾਉਣਾ ਚਾਹੁੰਦੇ ਸੀ ਕਿ ਮੈਂ ਸੁੱਟਦਾ ਹਾਂ, ਹੈ ਨਾ। ਤੇ ਜਦੋਂ ਇੱਦਾਂ ਕਰਦੇ ਸੀਗੇ ਤੇ ਇੱਦਾਂ ਕਰਦਿਆਂ ਕਰਦਿਆਂ ਤੁਰੇ ਗਏ, ਤੇ ਮੈਂ ਵੀ ਉਹਨਾਂ ਦੇ ਨਾਲ ਨਾਲ ਪਿੱਛੇ ਪਿੱਛੇ ਤੁਰਿਆ ਗਿਆ। ਅੱਗੇ ਦੀਵਾਰ ਆ ਗਈ, ਫਿਰ ਉਹਨਾਂ ਹੱਥ ਨੇ ਫੜ ਲਿਆ। ਮੈਂ ਕਿਹਾ ਜੀ ਉਹਨੇ ਨਹੀਂ ਡਿੱਗਣਾ, ਅੱਗੇ ਦੀਵਾਰ ਆ ਗਈ, ਹੁਣ ਤੁਸੀਂ ਪਿੱਛੇ ਨੂੰ ਪਿੱਛੇ ਨੂੰ ਆ ਜਾਓ। ਸੋ ਚੇਲੇ ਕਈ ਵਾਰ ਆਪਣੇ ਫਾਰਮੂਲੇ ਇੱਦਾਂ ਦੇ ਵਰਤਦੇ ਆ, ਮੱਥੇ ਦੇ ਉੱਤੇ ਹੱਥ ਮਾਰੀ ਜਾਣਗੇ, ਹੱਥ ਹੱਥ ਮਾਰੀ ਜਾਣਗੇ, ਸਿਰ ਦੇ ਉੱਤੇ ਹੱਥ ਮਾਰੀ ਜਾਣਗੇ, ਹੈ ਨਾ। ਤੇ ਇੱਕ ਵਾਰ ਤਾਂ ਤੁਹਾਨੂੰ ਹੋਰ ਵਾਕਿਆ ਸੁਣਾ ਦਿੰਦਾ ਇੱਦਾਂ ਦਾ। ਇੱਕ ਵਾਰ ਕਿਸੇ ਸੇਵਕ ਨੇ ਕਿਹਾ ਕਿ ਇਹਦੇ ਅੰਦਰ, ਇਸ ਅੰਦਰ ਦੁਸ਼ਟ ਆਤਮਾ ਆ, ਬਦਰੂਹ ਆ, ਤੇ ਮੈਂ ਜਿਹੜਾ ਆ ਉਸ ਬਦਰੂਹ ਨੂੰ ਅੱਗ ਲਾਉਣੀ ਆ। ਕੀ ਕਰਨਾ ਆ? ਅੱਗ ਲਾਉਣੀ ਆ। ਤੇ ਉਹਨੇ ਕੀ ਕੀਤਾ, ਇੱਕ ਡੰਡਾ ਲਿਆ, ਡੰਡੇ ਉੱਤੇ ਬਹੁਤ ਸਾਰੀਆਂ ਟੱਲੀਆਂ ਬੰਨ੍ਹ ਲਈਆਂ, ਲੀਰਾਂ ਬੰਨ੍ਹ ਲਈਆਂ, ਉਹਨਾਂ ਲੀਰਾਂ ਦੇ ਉੱਤੇ ਮਿੱਟੀ ਦਾ ਤੇਲ ਪਾਇਆ ਤੇ ਅੱਗ ਲਾਤੀ। ਤੇ ਅੱਗ ਲਾ ਕੇ ਉਸ ਆਦਮੀ ਜਾਂ ਔਰਤ ਸੀਗੀ ਉਹਦੇ ਵੱਲ ਨੂੰ ਅੱਗ ਕਰੀ ਜਾਂਦਾ ਸੀਗਾ, ਕਹਿੰਦਾ ਮੈਂ ਇਹਨੂੰ ਦੁਸ਼ਟ ਆਤਮਾ ਨੂੰ ਮੈਂ ਅੱਗ ਅੱਗ ਲਾਉਣੀ ਆ। ਪਰ ਇਹ ਜਿਹੜੀ ਅੱਗ ਆ, ਇਹ ਜਿਹੜੀ ਅੱਗ ਨਜ਼ਰ ਆਉਂਦੀ ਆ, ਪਰ ਇੱਕ ਅੱਗ ਪਰਮੇਸ਼ਰ ਦੇ ਵੱਲੋਂ ਆ, ਉਹ ਨਜ਼ਰ ਆਉਂਦੀ, ਉਹ ਕਾਰਜ ਕਰਦੀ ਆ, ਉਹ ਜਲਾਉਂਦੀ ਆ, ਪਰ ਕਿਸੇ ਨੂੰ ਨਜ਼ਰ ਆਉਂਦੀ ਨਹੀਂ। ਸੋ ਇੱਦਾਂ ਦੇ ਕਈ ਫਾਰਮੂਲੇ ਆਪਣੇ ਵਰਤਦੇ ਆ। ਸੋ ਇਹ ਜਿਹੜਾ ਫਾਰਮੂਲਾ ਸੀਗਾ ਕਿ ਹੋ ਸਕਦਾ ਚੇਲੇ ਨੇ ਵੀ ਇੱਦਾਂ ਦਾ ਫਾਰਮੂਲਾ ਵਰਤਿਆ ਹੋਵੇ। ਤੇ ਉਸ ਆਦਮੀ ਨੇ ਕਿਹਾ ਵੀ ਮੈਂ ਆਪਣੇ ਬੱਚੇ ਨੂੰ ਤੁਹਾਡੇ ਚੇਲਿਆਂ ਕੋਲ ਲੈ ਕੇ ਆਇਆ ਸੀਗਾ, ਪਰ ਇਹ ਉਸ ਦੇ ਵਿੱਚ ਜਿਹੜੀ ਗੂੰਗੀ ਆਤਮਾ ਉਹਨੂੰ ਕੱਢ ਸਕੇ ਉਹਨੂੰ ਕੱਢ ਸਕੇ ਨਹੀਂ। ਬੋਲੋ ਹਾਲੇਲੂਇਆ। ਇੱਦਾਂ ਦੇ ਫਾਰਮੂਲਿਆਂ ਨਾਲ ਨਿਕਲਣਾ ਵੀ ਜਿਹੜਾ ਆ ਉਹ ਔਖਾ ਹੀ ਆ। ਕਈ ਵਾਰ ਇੱਦਾਂ ਦੇ ਫਾਰਮੂਲੇ ਨਾ ਉਹ ਵਰਤਦੇ ਆ, ਉਹ ਦੁਸ਼ਟ ਆਤਮੇ ਨਿਕਲ ਵੀ ਜਾਂਦੇ ਆ, ਪਰ ਹੋ ਸਕਦਾ ਵੀ ਉੱਥੇ ਪਰਮੇਸ਼ਰ ਨੇ ਕੰਮ ਨਾ ਕੀਤਾ ਹੋਵੇ, ਕਿਉਂਕਿ ਝੂਠੇ ਆਤਮੇ ਵੀ ਕਾਰਜ ਕਰਦੇ ਪਏ ਲੋਕਾਂ ਦੇ ਵਿੱਚ। ਕੀ ਲਿਖਿਆ, ਦੁਬਾਰਾ ਪੜ੍ਹਾਂਗੇ ਅਸੀਂ ਉਸ ਆਇਤ ਨੂੰ, ਉਸ ਉੱਪਰ ਲਾਈਨ।
ਅਤੇ ਅਤੇ ਉਹ ਜਿੱਥੇ ਕਿਤੇ ਉਸ ਨੂੰ ਫੜਦੀ ਹੈ।